ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਤਿਗੁਰ ਬੋਲੇ, ਪਿਆਰਿਓ, ਵਾਲਮੀਕੀਸ਼ਵਰ ਭਗਵਾਨ ਉਹੀ ਆਦਿ ਉਹ ਅੰਤ ਹੈ, ਬ੍ਰਹਮੰਡ ਕਰਤਾ ਸ਼ਕਤੀਵਾਨ। ਜਦ ਨਾ ਧਰਤ ਆਕਾਸ਼ ਸੀ, ਨਾ ਸੂਰਜ ਨਾ ਚੰਦ ਸਿਤਾਰੇ, ਨਾ ਕੋਈ ਪਸ਼ੂ ਪਰਿੰਦਾ ਸਾਗਰ, ਨਾ ਕੋਈ ਜੰਗਲ ਪਰਬਤ ਭਾਰੇ, ਨਾ ਧਰਤੀ ਦੀ ਕੁੱਖ ਵਿੱਚ ਹੀਰੇ ਲਾਲ ਜਵਾਹਰ, ਨਾ ਮਾਣਕ ਪਿਆਰੇ, ਨਾ ਸੋਨਾ ਨਾ ਚਾਂਦੀ ਲੋਹਾ, ਨਾ ਧਰਤੀ ਵਿੱਚ ਅਨਮੋਲ ਭੰਡਾਰੇ, ਨਾ ਅੰਬਰੀ ਸਤਰੰਗੀਆਂ ਪੀਂਘਾਂ, ਨਾ ਫੁੱਲਾਂ ਨੇ ਬਾਗ ਸ਼ਿੰਗਾਰੇ, ਨਾ ਸਰੂਆ ਗਲ ਵੇਲਾਂ ਲੱਗੀਆਂ, ਨਾ ਅੱਖੀਆਂ ਨੂੰ ਮੋਹਣ ਨਜ਼ਾਰੇ। ਉਦੋਂ ਇੱਕੋ ਜੋਤੀ ਗੁਰੂ ਵਾਲਮੀਕ ਦੀ ਬ੍ਰਹਮੰਡ ਸਾਜਣਹਾਰੀ ਹੈ ਸੀ। ਧੂਏ ਦੇ ਇੱਕ ਧੌਲ 'ਚ ਜਿਸਨੇ ਕੀਤੀ ਕੁੱਲ ਉਸਾਰੀ ਹੈ ਸੀ। ਜਿਸ ਦਾ ਮਾਈ ਬਾਪ ਕੋਈ ਨਹੀਂ, ਦੁਨੀਆ ਵਿੱਚ ਜਿਹਦਾ ਸਾਨੀ ਕੋਈ ਨਹੀਂ। ਉਹ ਅਜਰ ਅਮਰ ਤ੍ਰੈ ਕਾਲ ਦਾ ਦਰਸ਼ੀ, ਉਸ ਜਿਹਾ ਕੋਈ ਵਰਦਾਨੀ ਹੈ ਨਹੀਂ। 84 ਲੱਖ ਜੂਨ ਸਾਜ ਕੇ ਬਖਸ਼ੀ ਜਿਸ ਵਾਸਾ ਦੀ ਡੋਰ। ਜੰਮਣਾ ਮਰਨਾ ਹੱਥ ਜਿਸ ਦੇ, ਜਿਸ ਦੇ ਹੱਥ ਸਮੇਂ ਦੀ ਤੋਰ। ਦੁੱਖ ਸੁੱਖ ਖੁਸ਼ੀਆਂ ਸ਼ਾਦੀਆਂ ਜਿਸ ਨੇ ਲਿਖ ਦਿੱਤੀਆਂ ਕਰਮਾਂ ਅਨੁਸਾਰ। ਦਇਆ ਧਰਮ ਦਾ ਮੂਲ ਹੈ, ਭਜਨ ਨਾਲ ਚਮਕੇ ਕਿਰਦਾਰ। ਪਾਪੀ ਬੰਦਿਆਂ ਹਕੀਰਤ ਕਣਾ ਲਈ ਕੀਤੇ ਕੁੰਭੀ ਨਰਕ ਤਿਆਰ। ਵਰਦਾਨੀ ਭਗਤੀ ਧਰਮੀ ਜਨਾਂ ਲਈ ਸਵਰਗੀ ਪੁਰੀ ਦੇ ਖੁੱਲ੍ਹੇ ਦਵਾਰ। ਸੰਤ ਜਨਾਂ ਦੀ ਜੀਭਾ ਉੱਤੇ ਆਦਿ ਪੁਰਖ ਭਗਵਾਨ ਦਾ ਵਾਸਾ। ਸੰਤ ਜਨਾਂ ਦੀ ਅਸੀਸਾਂ ਲੈ ਕੇ ਪ੍ਰਾਣੀ ਨਾ ਕੋਈ ਰਹੇ ਪਿਆਸਾ। ਸ਼੍ਰੀ ਰਾਮ ਦੇ ਜਨਮੋਂ ਪਹਿਲਾਂ 10,000 ਮੁਕੰਮਲ ਸਾਲ ਆਦਿ ਪੁਰਖ ਨੇ ਆਦਿ ਰਮਾਇਣ 'ਚ ਰੌਸ਼ਨ ਕੀਤੇ ਜਿਵੇਂ ਖਿਆਲ। ਆਦਿ ਪੁਰਖ ਨੇ ਸਾਰੇ ਜੱਗ ਨੂੰ ਸ਼ਬਦਾਂ ਦਾ ਵੰਡ ਕੇ ਪ੍ਰਸਾਦ। ਦੁਨੀਆ ਅੰਦਰ ਸ਼੍ਰੀ ਵਾਲਮੀਕ ਜੀ ਸਭਿਅਤਾ ਦੀ ਧਰ ਗਏ ਬੁਨਿਆਦ। ਆਦਿ ਪੁਰਖ ਦੇ ਹੁਕਮ ਮੁਤਾਬਕ ਮਾਤ ਲੋਕ ਵਿੱਚ ਆਏ ਸ਼੍ਰੀ ਰਾਮ। ਮਨੁੱਖਤਾ ਦੇ ਵੈਰੀ ਰਾਖਸ਼ ਮਾਰੇ ਚੋਧੇ ਜਿਸ ਵਰਿਆਮ। ਵਲੀ ਪੀਰ ਅਵਤਾਰ ਪੈਗੰਬਰ ਜਿਤਨੇ ਜੱਗ ਵਿੱਚ ਹੋਏ ਤਮਾਮ। ਹਰ ਇੱਕ ਨੇ ਉਸ ਆਦਿ ਪੁਰਖ ਦਾ ਜਪਿਆ ਤੇ ਜਪਾਇਆ ਨਾਮ। ਰਹਿੰਦਾ ਕੰਮ ਸੰਸਾਰ ਦਾ ਸਾਰਾ ਉਸ ਵਿਸ਼ਵਕਰਮਾ ਨੂੰ ਸੌਂਪਿਆ ਆਪ। ਸਮਾਂ ਉਸ ਦੇ ਹੁਕਮਾਂ ਅੰਦਰ, ਕਣ ਕਣ ਉਸ ਦਾ ਕਰਦਾ ਜਾਪ। ਪੂਰਨ ਸਤਿਗੁਰ ਸ਼ਬਦ ਗੁਰੂ ਚੋਂ ਜਿਸ ਪ੍ਰਾਣੀ ਨੂੰ ਬਖਸ਼ੇ ਅੱਖ, ਉਹ ਜਗਿਆਸੂ ਆਦਿ ਪੁਰਖ ਸੀ।
ਵਾਲਮੀਕ ਨੂੰ ਦੇਖ ਲਵੇ ਭਗਤੋ ਪਰਤੱਖ, ਜਿਸ ਦਾ ਬੱਧਾ ਗੇੜ ਸਮੇਂ ਦਾ ਤੁਰਿਆ ਆ ਰਿਹਾ ਇੱਕ ਸਮਾਨ, ਜਿਸ ਵਿੱਚ ਫਰਕ ਪਿਆ ਨਹੀਂ ਮਾਸਾ, ਬੇਸ਼ੱਕ ਆਏ ਲੱਖ ਤੂਫਾਨ। ਲੱਖਾਂ ਕੜਕੀਆਂ ਬਿਜਲੀਆਂ, ਲੱਖਾਂ ਵਾਰੀ ਆਏ ਭੁਚਾਲ, ਲੱਖਾਂ ਲੱਗੇ ਜੰਗ ਦੁਨੀਆ ਵਿੱਚ, ਲੱਖਾਂ ਕਹਿਰ ਤੇ ਲੱਖਾਂ ਕਾਲ। ਹੈ ਪਰ ਸ਼ਕਤੀ ਸ੍ਰੀ ਵਾਲਮੀਕ ਦੀ ਐਸੀ ਹੈ ਪਰਤੱਖ ਬਲਵਾਨ। ਉਸ ਦੇ ਬੱਧੇ ਨਿਯਮ ਕਾਇਮ ਹਨ, ਅਮਰ ਉਹਦੇ ਹਨ ਕੁਲ ਵਰਦਾਨ। ਹੱਥੀਂ ਬ੍ਰਹਮੰਡ ਸਾਜ ਕੇ ਵਾਲਮੀਕ ਈਸ਼ਵਰ ਭਗਵਾਨ, ਫਿਰ ਕਣ ਕਣ ਵਿੱਚ ਲੋਪ ਹੋ ਗਿਆ ਆਦਿ ਪੁਰਖ ਸ਼ਕਤੀਵਾਨ। ਉਹ ਬਿਨ ਕੰਨਾਂ ਤੋਂ ਸੁਣਦਾ ਸਭ ਦੀ, ਬਿਨ ਅੱਖੀਆਂ ਤੋਂ ਜਾਣਨ ਹਾਰ। ਉਹ ਬਿਨ ਪੈਰਾਂ ਤੋਂ ਤੁਰਦਾ ਰਹਿੰਦਾ, ਹਰ ਥਾਂ ਹਾਜ਼ਰ ਪਰਵਰਦਗਾਰ। ਨਿਰਗੁਣ ਸਰਗੁਣ ਆਦਿ ਪੁਰਖ ਹੈ ਵਾਲਮੀਕ ਭਗਵਾਨ ਦੀ ਦਖ। ਓਹੰਗ ਸੋਹੰਗ ਸ਼ਬਦ ਗੁਰੂ ਸੰਗ ਦਰਸ਼ਨ ਉਸਦਾ ਹੋਏ ਪ੍ਰਤੱਖ। ਐੜਾ ਪਿੰਗਲਾ ਸੁਖਮਨਾ ਸ਼ਬਦ ਗੁਰੂ ਸੁਰਤੀ ਵਿਸ਼ਵਾਸ। ਮਨ ਮੰਦਰ ਵਿੱਚ ਕਰ ਦਿੰਦੀ ਹੈ ਜੋਤ ਉਹਦੀ ਨੂਰੀ ਪ੍ਰਕਾਸ਼। ਇਤਨੇ ਬਚਨ ਬਿਲਾਸ ਕਰ ਗੁਰੂ ਪਰਮੇਸ਼ਵਰ ਦੀਨ ਦਿਆਲ। ਫਿਰ ਬੋਲੇ ਦਾਸਨ ਦਾਸ ਨੂੰ ਗੁਰਦੁਖੀਆ ਦੇ ਅੰਗ ਪਾਲ। ਕੌਮੀ ਗ੍ਰੰਥ ਕੌਮ ਲਈ ਲਿਖਿਆ ਜੋ ਪੂਰਨ ਨਾਥ ਪਿਆਰੇ। ਆਦਿ ਵਾਸੀ ਇਸ ਕੌਮ ਦੇ ਅੱਜ ਤੱਕ ਪ੍ਰਗਟ ਜਿਸ ਵਿੱਚ ਪੱਖ ਨੇ ਸਾਰੇ। ਆਦਿ ਸਮੇਂ ਤੋਂ ਅੱਜ ਤੱਕ ਜਿਸ ਵਿੱਚ ਆਦਿ ਪੁਰਖ ਤੇ ਰੱਖ ਵਿਸ਼ਵਾਸ। ਹਰ ਅੱਖਰ ਵਿੱਚ ਪ੍ਰਗਟ ਕੀਤਾ ਪੂਰਨ ਨੇ ਪੂਰਨ ਇਤਿਹਾਸ। ਦਾਸਨ ਦਾਸ ਗ੍ਰੰਥ ਪੜ੍ਹੇਗਾ ਹਿਰਦੇ ਹੋ ਕੇ ਇੱਕ ਮਨ ਚਿੱਤ। ਤੁਸਾਂ ਵੀ ਸੁਣਨਾ ਸਾਧ ਸੰਗਤੀ ਸੁਰਤ ਜੋੜ ਕੇ ਬਾਣੀ ਵਿੱਚ। ਹੁਕਮ ਸੁਣਦਿਆਂ ਪੂਰਨ ਨਾਥ ਜੀ ਸਤਿਗੁਰ ਜੀ ਨੂੰ ਕਰ ਪ੍ਰਣਾਮ। ਵਾਕ ਲਿਆ ਉਸ ਕੌਮੀ ਗ੍ਰੰਥ ਚੋਂ ਜੋ ਪਾਠੀ ਸਤਿਗੁਰ ਦਾ ਸੀ ਨਿਸ਼ਕਾਮ। ਇਹ ਉਹ ਕੌਮੀ ਗ੍ਰੰਥ ਪਿਆਰਾ ਗੁਰਾਂ ਲਿਖਾਇਆ ਜੋ ਆਪਣੀ ਜੋਤੀ ਸਤਿਗੁਰ ਬਖਸ਼ੇ, ਅੱਖਰਾਂ ਵਿੱਚ ਸਤਿਗੁਰ ਦੀ ਲੋ। ਇਹ ਸੇਵਕ ਧਰਤੀ ਦਾ ਕਿਣਕਾ ਸਰਬ ਕਲਾ ਸਤਿਗੁਰ ਸਮਰੱਥ। ਗੁਰ ਪਰਮੇਸ਼ਰ ਗ੍ਰੰਥ ਲਿਖਾਇਆ ਪੂਰਨ ਦੇ ਸਿਰ ਧਰ ਕੇ ਹੱਥ। ਕੌਮੀ ਗ੍ਰੰਥੋਂ ਪਾਠ ਸੁਣਦਿਆਂ ਝੂਮਣ ਲੱਗ ਪਈ ਇੱਕਦਮ ਪੌਣ। ਆਦਿਵਾਸੀਏ ਖੋਲ ਕੇ ਅੱਖੀਆਂ ਗ੍ਰੰਥ ਸੁਣਨ ਕਰ ਉੱਚੀ ਧੌਣ। ਆਦਿਵਾਸੀਏ ਕੌਮੀ ਗ੍ਰੰਥ ਸੁਣਨ ਪਏ ਕੌਮੀ ਮਜਮੂਰ। ਕੌਮੀ ਗ੍ਰੰਥ ਦੇ ਹਰ ਅੱਖਰ ਚੋਂ ਛਲਕ ਰਿਹਾ ਸੀ ਕੌਮੀ ਖੂਨ। ਆਦਿ ਸਮੇਂ ਇਸ ਭਾਰਤ ਅੰਦਰ ਸੁਣ ਸੁਣ ਆਪਣਾ ਜਾਹੋ ਜਲਾਲ। ਅਣਖਾਂ ਨੇ ਅੰਗੜਾਈਆਂ ਲਈਆਂ ਰੌਸ਼ਨ ਹੁੰਦੇ ਜਾਣ ਖਿਆਲ। ਕੌਮੀ ਗ੍ਰੰਥੋ ਸ਼ਹਿਨਸ਼ਾਹੀ ਤਿਨ ਏਦਾਂ ਵੱਖੋ ਵੱਖ ਸਨ ਦਿਸਦੇ। ਫਿਲਮ ਦੇਖਦਿਆਂ ਫਿਲਮ ਦੇ ਪਾਤਰ ਜਿਉਂ ਅੱਖਰਾਂ ਨੂੰ ਪ੍ਰਤੱਖ ਹਨ ਦਿਸਦੇ। ਕੌਮੀ ਗ੍ਰੰਥ ਦੇ ਸ਼ਬਦਾਂ ਵਿੱਚੋਂ ਆਦਿ ਵਾਸੀ ਚਮਕਾਂ ਮਾਰਨ, ਜਿਉਂ ਮੁੰਦਰੀ ਚੋਂ ਸੁੱਚੇ ਹੀਰੇ ਸੁੱਚੀਆਂ ਕਿਰਨਾਂ ਬਾਹਰ ਖਿਲਾਰਨ। ਰਾਜ ਭਾਗ ਤਖਤਾਂ ਦੀਆਂ ਗੱਲਾਂ ਆਦਿ ਸਮੇਂ ਦੀਆਂ ਸੁਣ ਸੁਣ ਸ਼ਾਨਾਂ, ਆਪਣੇ ਲਈ ਸੁਨਹਿਰੀ ਯੁੱਗ ਦਾ ਮਰਦ ਕਰਨ ਪਏ ਕਾਇਮ ਨਿਸ਼ਾਨਾ। ਅਜੰਤਾ ਅਤੇ ਅਲੋਰਾ ਵਿੱਚੋਂ ਖੰਡਰ ਫੋਲੇ ਜਦ ਵਿਦਵਾਨਾਂ, ਆਦਿ ਸਮੇਂ ਦੀ ਸਭਿਅਤਾ ਦੇ ਜਦ ਪਰਖੇ ਚਿੱਤਰ ਸੀ ਸਾਇੰਸਦਾਨਾਂ। ਤਦ ਬੌਲੀਆਂ ਖੂਹਾਂ ਤੇ ਕਿੱਲਿਆਂ ਰੋ ਰੋ ਚੁੱਪ ਦੀ ਜੀਭੋਂ ਹਾਲ ਸੁਣਾਇਆ। ਆਦਿ ਸਮੇਂ ਦੀ ਸਭਿਅਤਾ ਤੇ ਸੀ ਕਿਵੇਂ ਦਰਿੰਦਿਆਂ ਕਹਿਰ ਕਮਾਇਆ। ਫਿਰ ਟੈਕਸਲਾ ਅਤੇ ਮਹਿੰਦੜੋ ਵਰਗੇ ਥੇਹ ਬਣੇ ਹੋਏ ਸ਼ਹਿਰ ਜਾ ਪੁੱਟੇ। ਵਿਲਕ ਵਿਲਕ ਕੇ ਦੱਸਿਆ ਉਹਨਾਂ ਕਹਿਰ ਕਿਵੇਂ ਸਾਡੇ ਤੇ ਟੁੱਟੇ। ਪੁੱਟ ਪੁੱਟ ਖੰਡਰ ਵਿਦਵਾਨਾਂ ਜਦ ਬੀਤੇ ਤੇ ਲਿਸ਼ਕਾਰੇ ਦੇਖੇ। ਆਦਿ ਵਾਸੀਆਂ ਰਾਜਿਆਂ ਦੇ ਜਦ ਸ਼ਾਹੀ ਤਖਤ ਮਨਾਰੇ ਦੇਖੇ। ਤਦ ਬੇਦਰਦਾਂ ਦਾ ਜ਼ੁਲਮ ਦੇਖ ਕੇ ਮਨੁੱਖਤਾ ਦੇ ਪਿਆਰੇ ਰੋ ਪਏ। ਡੋਲ ਗਿਆ ਧਰਤੀ ਦਾ ਜਿਗਰਾ, ਤੱਕ ਅਸਮਾਨਾਂ ਦੇ ਤਾਰੇ ਰੋ ਪਏ। ਖੰਡਰਾਂ ਹੇਠ ਉਹਨਾਂ ਦੇ ਆਜ਼ਾਦਾਂ, ਜੋ ਭਾਰਤ ਦੇ ਅਸਲੀ ਮਾਲਕ ਜੱਦੀ, ਕਰਕੇ ਖੂਨੀ ਜ਼ਾਲਮ ਜਿਨ੍ਹਾਂ ਦੀਆਂ ਧਾੜਵੀਆਂ ਖੋਹ ਲੀਤੀ ਗੱਦੀ। ਗੇੜ ਸਮੇਂ ਨੇ ਐਸਾ ਦਿੱਤਾ, ਡਾਢਿਆਂ ਦੇ ਹੱਥ ਆਏ ਨਿਆਂ। ਹੰਸ ਵਿਚਾਰੇ ਪਿੰਜਰੀ ਪੈ ਗਏ, ਤਖਤਾਂ ਉੱਪਰ ਬਹਿ ਗਏ ਕਾਂ। ਧਾੜਵੀਆਂ ਅਤੇ ਪੁਰੋਹਿਤਵਾਦੀਆਂ ਰਲ ਕੇ ਐਸੇ ਕਾਨੂੰਨ ਬਣਾਏ, ਮਨੁੱਖਤਾ ਦੇ ਟੋਟੇ ਕਰਕੇ ਬੰਦੇ ਤੇ ਕਈ ਵਰਨ ਚਲਾਏ। ਨਿਸ਼ਚਿਤ ਕਰਕੇ ਚਾਰ ਵਰਨ ਫਿਰ ਚਹੁੰ ਵਰਨਾਂ ਦੇ ਟੋਟੇ ਕੀਤੇ। ਆਦਿਵਾਸੀ ਯੋਧਿਆਂ ਦੇ ਫਿਰ ਲਹੂ ਦਰਿੰਦਿਆਂ ਏਦਾਂ ਪੀਤੇ। ਮਹਿਲ ਖਜ਼ਾਨੇ ਕਬਜ਼ੇ ਕਰਕੇ ਐਸੇ ਕਦਮ ਲੁਟੇਰੇ ਪੁੱਟੇ। ਸ਼ਸਤਰ ਸ਼ਾਸਤਰ ਕੁੱਲ ਸਾਂਭ ਕੇ ਦੇਸ਼ ਦੇ ਮਾਲਕ ਜੇਲ੍ਹੀਂ ਸੁੱਟੇ। ਕਹਿਣ ਸਿਆਣੇ ਕੌਮਾਂ ਤੋਂ ਜਦ ਰੁੱਸ ਜਾਣ ਸੱਜਣੋ ਤਕਦੀਰਾਂ, ਉਦੋਂ ਤੌਕ ਗੁਲਾਮੀ ਗਲ ਵਿੱਚ ਪੈਂਦੇ, ਹੱਥੀਂ ਪੈਰੀਂ ਪੈਣ ਜੰਜੀਰਾਂ। ਹਾਥੀ ਘੋੜੇ ਮਹਿਲ ਡੁਸਕਦੇ, ਸਿਰੀਆਂ ਸੁੱਟੀਆਂ ਰੋ ਰੋ ਤੀਰਾਂ। ਟਾਲਾਂ ਦੇ ਪਰਛਾਵੇਂ ਲੁਕੀਆਂ, ਸਹਿਮ ਸਹਿਮ ਸਨ ਕੁੱਲ ਸ਼ਮਸ਼ੀਰਾਂ।
ਤਖ਼ਤਾਂ ਵਾਲਿਆਂ ਆਦਿਵਾਸੀਆਂ ਦੁੱਖ ਜ਼ਿੰਦਗੀ ਦੇ ਏਦਾਂ ਝੱਲੇ। ਕੁਝ ਜੇਲ੍ਹਾਂ ਵਿੱਚ, ਕੁਝ ਜੰਗਲਾਂ ਵਿੱਚ ਵਕਤ ਗੁਜ਼ਾਰਨ ਰੁੱਖਾਂ ਥੱਲੇ। ਯੋਧੇ ਹੋਏ ਗੁਲਾਮ ਜਦੋਂ ਫਿਰ ਇੰਜ ਮਨਾਈ ਈਨ ਉਹਨਾਂ ਨੂੰ, ਭੀਲ ਦਰਾਵੜ ਸ਼ੂਦਰ ਕਹਿ ਕਹਿ ਸੌਂਪੇ ਕੰਮ ਮਲੀਨ ਇਹਨਾਂ ਨੂੰ। ਜਿਨ੍ਹਾਂ ਇਹਨਾਂ ਲਈ ਕੱਪੜਾ ਉਣਿਆ, ਉਹਨਾਂ ਤਾਈਂ ਕਹਿ ਕੇ ਨੀਚ ਜੁਲਾਹਾ ਨਿੰਦਿਆ। ਪਾਣੀ ਭਰਨ ਵਾਲੇ ਉਪਕਾਰੀ ਤਾਈਂ ਉਹਨਾਂ ਕਹਿ ਕੇ ਝਿਊਰ ਕੁਰਾਹੀਆ ਨਿੰਦਿਆ। ਪੈਰਾਂ ਵਿੱਚ ਜਿਨ੍ਹਾਂ ਜੋੜੇ ਸਿੰਤੇ, ਉਹਨਾਂ ਨੂੰ ਕੰਮੀ ਤੇ ਚਮਿਆਰ ਆਖਿਆ। ਜਿਨ੍ਹਾਂ ਇਹਨਾਂ ਦਾ ਵਿਸਟਾ ਸਾਂਭਿਆ, ਉਹਨਾਂ ਨੂੰ ਭੰਗੀ ਚੂੜਿਆਂ ਦਾ ਪਰਿਵਾਰ ਆਖਿਆ। ਜਿਨ੍ਹਾਂ ਇਹਨਾਂ ਲਈ ਮਹਿਲ ਉਸਾਰੇ, ਉਹਨਾਂ ਨੂੰ ਕੰਮੀ ਕਹਿ ਕਹਿ ਨਿੰਦਿਆ। ਨਾਈਆਂ, ਧੋਬੀਆਂ, ਤਰਖਾਣਾਂ ਨੂੰ ਉਹਨਾਂ ਫਿਰ ਮਹਿਫਲਾਂ ਵਿੱਚ ਬਹਿ ਬਹਿ ਨਿੰਦਿਆ। ਭਾਰਤ ਵਾਸੀ ਇੱਕ ਦੂਜੇ ਤੋਂ ਇੱਕ ਦਮ ਇਤਨੇ ਦੂਰ ਹੋ ਗਏ। ਛੂਤ ਛਾਤ ਨਫ਼ਰਤ ਦਾ ਸਦਕਾ ਦਿਲ ਸ਼ੀਸ਼ੇ ਕੁੱਲ ਚੂਰ ਹੋ ਗਏ। ਪੁਰੋਹਿਤਵਾਦੀ ਬ੍ਰਾਹਮਣ ਦੀਆਂ ਚਾਲਾਂ ਬਣ ਜ਼ਾਲਮ ਹੋ ਜ਼ੁਲਮ ਕਮਾਏ। ਆਦਿਵਾਸੀਆਂ ਦੇ ਕੰਨਾਂ ਵਿੱਚ ਢਾਲ ਢਾਲ ਗਏ ਸਿੱਕੇ ਪਾਏ। ਪੁਰੋਹਿਤਵਾਦ ਨੇ ਭਾਰਤ ਅੰਦਰ ਅੱਗ ਨਫ਼ਰਤ ਦੀ ਐਸੀ ਬਾਲੀ, ਘਰ ਨੂੰ ਲੁੱਟ ਲਿਆ ਪਹਿਰੇਦਾਰਾ, ਅੱਖ ਨੂੰ ਲੁਹ ਗਈ ਅੱਖ ਦੀ ਲਾਲੀ। ਖੁਦਗਰਜ਼ੀ ਫੁੱਟ ਜਾਤ ਪਾਤ ਵਿੱਚ ਭਾਰਤ ਨੂੰ ਤੱਕ ਹੋਇਆ ਝੱਲਾ। ਮੁੱਠੀ ਭਰ ਲੁਟੇਰਿਆਂ ਮੁੜ ਕੇ ਭਾਰਤ ਤੇ ਕਰ ਦਿੱਤਾ ਹੱਲਾ। ਕਦੀ ਬਾਬਰ ਅਬਦਾਲੀ ਆਇਆ ਜਬਰ ਜ਼ੁਲਮ ਦਾ ਕਰਕੇ ਕਾਰਾ। ਸੋਮਨਾਥ ਦੇ ਮੰਦਰ ਲੁੱਟੇ, ਲੁੱਟ ਕੇ ਲੈ ਗਿਆ ਹੁਸਨ ਕੁਆਰਾ। ਫਿਰ ਜ਼ਾਲਮ ਅੰਗਰੇਜ਼ ਆ ਗਿਆ, ਉਸ ਭਾਰਤ ਦੀ ਦੌਲਤ ਲੁੱਟੀ। ਇਸ ਭਾਰਤ ਸੋਹਣੇ ਦੀ ਚਿੜੀਆ, ਇਸ ਦੀ ਗੋਰਿਆਂ ਸੰਘੀ ਘੁੱਟੀ। ਤਦ ਆਜ਼ਾਦੀ ਦਾ ਬਿਗਲ ਵਜਾਇਆ ਭਾਰਤ ਦੇ ਅਣਖੀਲੇ ਬਲਵਾਨਾਂ। ਆਜ਼ਾਦੀ ਲਈ ਸਿਰਾਂ ਦੀ ਬਾਜ਼ੀ ਲਾ ਲਿੱਤੀ ਜਦ ਸ਼ੇਰ ਜਵਾਨਾਂ। ਫਿਰ ਅਣਖੀਲੇ ਯੋਧਿਆਂ ਅੰਦਰ ਆ ਗਿਆ ਹੜ੍ਹ ਕੁਰਬਾਨੀ ਵਾਲਾ। ਹਾਸਲ ਕਰਨ ਆਜ਼ਾਦੀ ਤੁਰ ਪਏ, ਨੱਚਿਆ ਸ਼ੌਕ ਜਵਾਨੀ ਵਾਲਾ। ਬੰਨ੍ਹ ਕੇ ਕਫ਼ਨ ਸਿਰਾਂ ਤੇ ਤੁਰ ਪਏ, ਸਿਹਰੇ ਘਰ ਵਿੱਚ ਧਰੇ ਹੀ ਰਹਿ ਗਏ। ਮਾਪੇ ਦੇਖਣ ਰਾਹ ਪੁੱਤਰਾਂ ਦੇ, ਸ਼ਗਨ ਵਿਆਹ ਦੇ ਕਰੇ ਰਹਿ ਗਏ। ਵਾਂਗਾਂ ਗੁੰਦਣ ਦੇ ਲਈ ਭੈਣਾਂ ਦਿਲਾਂ 'ਚ ਗਿਣਦੀਆਂ ਘੜੀਆਂ ਰਹੀਆਂ। ਮੇਲ ਮਿਲਾਪ ਮੁਹੱਬਤ ਵਾਲੀਆਂ ਕਾਂਗਾਂ ਦਿਲਾਂ 'ਚ ਚੜ੍ਹੀਆਂ ਰਹੀਆਂ। ਸਾਲੂਆਂ ਵਿੱਚ ਵਲੇਟਿਆ ਜੋਬਨ ਚੂੜੇ ਅਤੇ ਕਲੀਰੇ ਰਹਿ ਗਏ। ਸ਼ੁਭ ਦਿਹਾੜੇ ਵਾਰ ਮਹੀਨੇ ਕਾਪੀਆਂ ਵਿੱਚ ਲਕੀਰੇ ਰਹਿ ਗਏ। ਮੋਹ ਮਮਤਾ ਦੇ ਤਰਲੇ ਪਾ ਪਾ ਅਕਲਾਂ ਦਿੱਤੀਆਂ ਬਹੁਤ ਦਨਾਵਾ। ਪਰਦੇਸ ਦੀਵਾਨਿਆਂ ਫਾਂਸੀਆਂ ਉੱਤੇ ਮੌਤ ਕੁੜੀ ਸੰਗ ਲੈ ਲਈਆਂ ਲਾਵਾਂ। ਆਜ਼ਾਦੀ ਲਈ ਜੂਝਣ ਵਾਲੇ ਚੋਰ ਤੋਂ ਗੁਲਾਮੀ ਤੋੜਨ ਹਾਰੇ। ਇਹਨਾਂ ਚੋਂ ਵੀ 100 ਚੋਂ 80 ਆਦਿਵਾਸੀ ਸਨ ਚੰਨ ਸਿਤਾਰੇ। ਪਰ ਅੱਜ ਇਤਿਹਾਸ ਦੇ ਅੰਦਰ ਕਿਤੇ ਨਹੀਂ ਉਹਨਾਂ ਦਾ ਨਾਵਾਂ ਦਿਸਦਾ। ਭਾਰਤ ਜਿਨ੍ਹਾਂ ਆਜ਼ਾਦ ਕਰਾਇਆ, ਉਹਨਾਂ ਦਾ ਨਹੀਂ ਪਰਛਾਵਾਂ ਦਿਸਦਾ। ਸਿਰ ਦੇ ਕੇ ਜਿਹੜੇ ਆਦਿਵਾਸੀਏ ਦਾਗ ਗੁਲਾਮੀ ਮੱਥਿਓਂ ਧੋ ਗਏ, ਉਹਨਾਂ ਦੇ ਸਿਰ ਅੰਬਰੋਂ ਉੱਚੇ ਆਦਿ ਪੁਰਖ ਦੇ ਘਰ ਵਿੱਚ ਹੋ ਗਏ। ਸਤਿਗੁਰ ਦੇ ਸੇਵਕ ਪਾਠੀ ਤੋਂ ਸੁਣ ਕੇ ਸਾਧ ਸੰਗਤ ਕੌਮੀ ਇਤਿਹਾਸ, ਸੰਗਤਾਂ ਅਜਿਹੇ ਜੈਕਾਰੇ ਲਾਏ, ਗੂੰਜ ਪਿਆ ਸੀ ਧਰਤ ਆਕਾਸ਼। ਸਤਿਗੁਰ ਬੋਲੇ, ਸਾਧ ਸੰਗਤ ਜੀ, ਪੂਰਨ ਦੇ ਸਿਰ ਇਹ ਦਸਤਾਰ, ਐਵੇਂ ਨਹੀਂ ਇਹ ਬਖਸ਼ਿਸ਼ ਹੋਈ, ਇਹ ਜੁਗਾਂ ਜੁਗਾਂ ਦਾ ਚਮਤਕਾਰ। ਜਨਮ ਜਨਮ ਦੀ ਸਾਂਝ ਇਹਦੇ ਸੰਗ, ਜਨਮ ਜਨਮ ਤੋਂ ਦਿਲ ਦਾ ਪਿਆਰ। ਜਨਮ ਜਨਮ ਦੀ ਭਗਤੀ ਮਿਲਦੀ ਇਹ ਪਦਵੀ ਸ਼ਕਤੀ ਕਿਰਦਾਰ। ਇਹ ਸ਼ਬਦ ਸੁਰਤ ਸ਼ਕਤੀ ਦਾ ਮਾਲਕ ਗੁਰੂ ਵਾਲਮੀਕ ਜਗ ਸਿਰਜਣਹਾਰ। ਉਹ ਜਗਤ ਪਿਤਾ ਬ੍ਰਹਿਮੰਡ ਦਾ ਕਰਤਾ ਆਦਿ ਪੁਰਖ ਜਗ ਪਾਲਣਹਾਰ। ਕਰ ਕਰ ਭਗਤੀ ਉਸ ਤੋਂ ਸ਼ਕਤੀ ਸ਼ਿਵ ਸ਼ੰਕਰ ਲੈ ਗਿਆ ਭੰਡਾਰ। ਗੰਗਾ ਜਿਸ ਦੇ ਜਟਾ ਦੇ ਅੰਦਰ ਮਾਤ ਲੋਕ ਵਿੱਚ ਲਈ ਉਤਾਰ। ਸ਼ਿਵ ਸ਼ੰਕਰ ਦੀ ਭਗਤੀ ਕਰਕੇ ਗੋਰਖਨਾਥ ਪ੍ਰਭੂ ਅਵਤਾਰ। ਉਸ ਨਾਥਾ ਦਾ ਜੋਗ ਚਲਾਇਆ ਜਗਤ ਜਲੰਦਾ ਠਾਰਨਹਾਰ। ਜਗਤ ਗੁਰੂ ਗੁਰੂ ਗੋਰਖਨਾਥ ਜੀ ਚੇਲੇ ਜਗ ਵਿੱਚ ਬਹੁਤ ਬਣਾਏ। ਸ਼ਬਦ ਗੁਰੂ ਦੀ ਬਖਸ਼ਿਸ਼ ਕਰਕੇ ਚੰਦ ਵਾਂਗ ਕਿਣਕੇ ਚਮਕਾਏ। ਨੌਹਰ ਬਹਾਦਰ ਰਾਜਸਥਾਨ 'ਚ ਦਿਲ ਅਖੀਆ ਦੇ ਅੰਦਰ ਧਰ ਕੇ ਗੋਰਖਨਾਥ ਗੁਰੂ ਦੀ ਸੇਵਾ ਹੀਰਾ ਨਾਥ ਜੀ ਹਿਰਦਿਓ ਕਰਕੇ ਉਸ ਵਾਲਮੀਕੀਏ ਸਿਦਕੀ ਸਾਧੂ ਗੋਰਖਨਾਥ ਤੋਂ ਲਈ ਗੁਰਿਆਈ। ਭਗਤੀ ਕਰਕੇ ਜਗਤ ਭਲੇ ਲਈ ਉਸ ਆਦਿ ਪੁਰਖ ਤੋਂ ਸ਼ੋਭਾ ਪਾਈ। ਹੀਰਾ ਨਾਥ ਸਤਿਗੁਰ ਜੀ ਤੋਂ ਮਸਤਨਾਥ ਜੀ ਸਤਿਗੁਰ ਆਪ ਪਿਆਰੇ। ਸ਼ਬਦ ਗੁਰੂ ਤੋਂ ਜੋਤੀ ਲੈ ਕੇ ਗਿਆਨ ਖਜ਼ਾਨੇ ਵੰਡੇ ਭਾਰੇ। ਮਸਤਨਾਥ ਤੋਂ ਭੋਲਾ ਨਾਥ ਜੀ ਆਦਿਵਾਸੀਏ ਪਰ ਉਪਕਾਰੀ।
ਭੋਲਾ ਨਾਥ ਨੇ ਸਤਿਗੁਰ ਜੀ ਦੀ ਸੇਵਾ ਕਰਕੇ ਉਸ ਬ੍ਰਹਮਚਾਰੀ ਭੋਲਾ ਨਾਥ ਤੋਂ ਚਾਂਦੀ ਨਾਥ ਜੀ, ਜੋ ਜਤੀ ਸਤੀ ਸਨ ਗੁਰ ਸਮਰੱਥ, ਉਸਨੇ ਗੁਰਿਆਈ ਬਖਸ਼ੀ ਸ਼੍ਰੀ ਮੁੰਸ਼ੀ ਨਾਥ ਸਤਿਗੁਰ ਹੱਥ। ਮੁੰਸ਼ੀ ਨਾਥ ਸਤਿਗੁਰ ਜੀ ਤੋਂ ਇਸ ਸੇਵਕ ਨੂੰ ਮਿਲਿਆ ਗਿਆਨ। ਗਿਆਨ ਮਿਲਦਿਆਂ ਗਿਆਨ ਨਾਥ ਨੂੰ ਸ਼ਬਦ ਗੁਰੂ ਬਖਸ਼ੇ ਵਰਦਾਨ। ਵਰਦਾਨਾਂ ਦੀ ਰਹਿਮਤ ਸਦਕਾ ਇਸ ਤੀਰਥ ਦੀ ਸੇਵਾ ਕੀਤੀ। ਆਦਿ ਪੁਰਖ ਤੇ ਇਸ ਤੀਰਥ ਸੰਗ ਗਿਆਨਨਾਥ ਦੀ ਜੁੜ ਗਈ ਪ੍ਰੀਤੀ। ਜਨਮ ਜਨਮ ਤੋਂ ਜੋ ਵਰ ਮਿਲਿਆ, ਅੱਜ ਉਹ ਸ਼ੁਭ ਦਿਹਾੜਾ ਆਇਆ। ਆਦਿ ਪੁਰਖ ਦੇ ਹੁਕਮ ਮੁਤਾਬਕ ਅਸਾਂ ਵੀ ਆਪਣਾ ਫਰਜ਼ ਨਿਭਾਇਆ। ਪੂਰਨ ਨਾਥ ਨੂੰ ਲਾ ਕੇ ਟਿੱਕਾ, ਸਿਰ ਮਹੰਤੀ ਦੀ ਦਸਤਾਰ ਸਜਾਈ। ਮੁੰਸ਼ੀ ਨਾਥ ਗੁਰਾ ਜੋ ਬਖਸ਼ੀ, ਅਸਾਂ ਪੂਰਨ ਹਿਰਦੇ ਜੋਤ ਜਗਾਈ। ਹੁਣ ਪੂਰਨ ਨਾਥ ਤੇ ਗਿਆਨ ਨਾਥ ਦੇ ਦੋ ਜਿਸਮ ਪਰ ਇੱਕੋ ਜੋਤੀ। ਜੁਗਾ ਜੁਗਾ ਦੀ ਸਾਂਝ ਪੁਰਾਣੀ, ਰੂਹ ਰੂਹਾਂ ਸੰਗ ਗਈ ਪਰੋਤੀ। ਹੁਣ ਗਿਆਨ ਨਾਥ ਦੇ ਸਾਧ ਸੰਗਤ ਜੀ ਦਰਸ਼ਨ ਹੋਣਗੇ ਪੂਰਨ ਅੰਦਰ। ਆਦਿ ਕਵੀ ਇਹਨੂੰ ਕਵਿਤਾ ਬਖਸ਼ੀ, ਪੂਰਨ ਬਣ ਗਿਆ ਗਿਆਨ ਦਾ ਮੰਦਰ। ਪੂਰਨ ਨਾਥ ਜੋ ਗ੍ਰੰਥ ਬਣਾਇਆ, ਸ਼ਕਤੀ ਭਗਤੀ ਪਿਆਰ ਹਿਰਦੇ ਵਿੱਚ, ਖੁਸ਼ੀਆਂ ਗਮੀਆਂ ਵਿਆਹ ਸ਼ਾਦੀਆਂ ਹੈ ਕੌਮੀ ਕਿਰਦਾਰ ਇਹਦੇ ਵਿੱਚ। ਭਗਤਾਂ ਲਈ ਮੁਕਤੀ ਦਾ ਰਸਤਾ, ਰਾਜ ਭਾਗ ਲਈ ਗਿਆਨ ਇਹਦੇ ਵਿੱਚ। ਮਨ ਇੱਛੇ ਫਲ ਪਾਵਣ ਦੇ ਲਈ ਸਿਦਕੀਆਂ ਲਈ ਵਰਦਾਨ ਇਹਦੇ ਵਿੱਚ। ਆਦਿਵਾਸੀ ਪਰਿਵਾਰ ਦਾ ਸਾਰਾ ਮੁੱਢ ਤੋਂ ਹੈ ਇਤਿਹਾਸ ਇਹਦੇ ਵਿੱਚ। ਕੌਮੀ ਗ੍ਰੰਥ ਗਿਆਨ ਦਾ ਸੂਰਜ ਕੌਮ ਦੇ ਲਈ ਪ੍ਰਕਾਸ਼ ਇਹਦੇ ਵਿੱਚ। ਕੰਨੀਂ ਸੁਣ ਲਿਆ ਸਾਧ ਸੰਗਤ ਨੇ ਸਾਡੀਆਂ ਸ਼ੁਭ ਇੱਛਾਵਾਂ ਇਸ ਵਿੱਚ। ਆਦਿ ਪੁਰਖ ਭਗਵਾਨ ਪ੍ਰਭੂ ਦੀਆਂ ਬਖਸ਼ੀਆਂ ਹੋਈਆਂ ਛਾਵਾਂ ਇਸ ਵਿੱਚ। ਫਿਰ ਸਤਿਗੁਰ ਕੀਤਾ ਹੁਕਮ ਦਾਸ ਨੂੰ, ਉੱਠ ਪੂਰਨ ਨਾਥਾ ਕਰ ਅਰਦਾਸ। ਦਾਸ ਕੀਤੀ ਅਰਦਾਸ ਸੁਣਦਿਆਂ ਸਤਿਗੁਰ ਜਿਵੇਂ ਬਖਸ਼ੀ ਰਾਸ। ਅਰਦਾਸ ਹੁੰਦਿਆਂ ਨਾਦ ਗੂੰਜ ਪਏ, ਨਾਗ ਫਣੀ ਗੂੰਜੇ ਘੜਿਆਲ, ਸੰਖਾਂ ਨਾਲ ਆਰਤੀ ਗੂੰਜੀ, ਹਵਨ ਘਿਓ ਦੀਆਂ ਜੋਤਾਂ ਬਾਲ। ਕੁਦਰਤ ਰਾਣੀ ਸਾਜ਼ ਵਜਾਏ, ਛੈਣੇ ਢੋਲਕ ਦੇਣ ਪਏ ਤਾਲ। ਸਾਧ ਸੰਗਤ ਦੇ ਚਿਹਰੇ ਉੱਤੇ ਚਮਕ ਰਿਹਾ ਸੀ ਜਾਹੋ ਜਲਾਲ। ਵਾਲਮੀਕ ਭਗਵਾਨ ਪ੍ਰਭੂ ਦੇ ਲਾਉਣ ਜੈਕਾਰੇ ਸੰਗਤਾਂ ਕੁੱਲ।
ਅਰਸ਼ਾਂ ਉੱਤੋਂ ਤੀਰਥ ਉੱਤੇ ਵਰਸ ਰਹੇ ਜਹਾਜ਼ਾਂ ਤੋਂ ਫੁੱਲ, ਜਹਾਜ਼ਾਂ ਰਾਹੀਂ ਫੁੱਲ ਵਰਸਦੇ। ਇੰਜ ਖੁਸ਼ੀਆਂ ਵਿੱਚ ਤੀਰਥ ਉੱਤੇ ਜਿੱਦਾਂ ਫੁੱਲ ਸਰ੍ਹੋਂ ਦੇ ਖਿੜਦੇ ਖੇਤਾਂ ਵਿੱਚ ਬਸੰਤੀ ਰੁੱਤੇ। ਤੀਰਥ ਦੇ ਹਰ ਕਿਣਕੇ ਵਿੱਚੋਂ ਸਤਿਗੁਰ ਦੇ ਗੂੰਜਣ ਜੈਕਾਰੇ। ਦੇਵਪੁਰੀ ਦੇ ਸਿਖਰ ਬਨੇਰਿਓਂ ਦੇਵਤਿਆਂ ਦਾ ਝੁੰਡ ਝਾਤੀਆਂ ਮਾਰੇ। ਤੀਰਥ ਦੇ ਹਰ ਕਿਣਕੇ ਉੱਤੇ ਪਈ ਫੁੱਲਾਂ ਦੀ ਵਰਖਾ ਹੋਵੇ। ਪੌਣਾਂ ਵਿੱਚ ਚੰਦਨ ਦੀਆਂ ਮਹਿਕਾਂ ਜਿਉਂ ਸਰਬ ਆਕਾਸ਼ ਚੋਂ ਅੰਮ੍ਰਿਤ ਚੋਵੈ। ਪ੍ਰਗਟ ਨਾਥ ਗੁਰਾਂ ਦਾ ਸੇਵਕ ਨਾਲ ਮਿਲਾ ਕੇ ਮਦਦਗਾਰ। ਸਤਿਗੁਰ ਲਾਗੇ ਬਸਤਰ ਲੋਈਆ ਦਸਤਾਰਾਂ ਦੇ ਲਾਏ ਅੰਬਾਰ। ਸਤਿਗੁਰ ਜੀ ਨੇ ਬਖਸ਼ਿਸ਼ ਕਰਕੇ ਸੰਗਤਾਂ ਨੂੰ ਸਨਮਾਨ ਕਰਨ ਲਈ ਕੌਮੀ ਸਿਪਾਹ ਸਲਾਰਾਂ ਦਾ ਗੁਰ ਰੁਤਬਾ ਹੋਰ ਮਹਾਨ ਕਰਨ ਲਈ ਕੰਬਲ, ਗਿਰੀਆ, ਸੌਗੀ ਮਿਸ਼ਰੀ, ਹਰੀਆਂ ਲਾਚੀਆਂ ਤੇ ਦੁਸਾਲੇ ਸਤਿਗੁਰ ਵੱਲੋਂ ਇਹ ਸੁਗਾਤਾਂ ਸੰਤ ਖੜਨ ਕੇ ਕਰਮਾਂ ਵਾਲੇ। ਪ੍ਰਗਟ ਨਾਥ ਨੇ ਹਾਰ ਸੁਨਹਿਰੀ ਸਤਿਗੁਰ ਜੀ ਦੇ ਕੋਲ ਟਿਕਾਏ। ਤਾਰਿਆਂ ਵਰਗੇ ਫੁੱਲ ਹਾਰਾਂ ਚੋਂ ਦੇਖ ਦੇਖ ਜਿਨ ਰੂਹ ਨਸ਼ਿਆਏ। ਪ੍ਰਗਟ ਨਾਥ ਜੀ ਸਤਿਗੁਰ ਜੀ ਤੋਂ ਲੈ ਸਨਮਾਨ ਤੇ ਅਗਾਹਾਂ ਪਹੁੰਚਾਵੇ। ਸਨਮਾਨ ਕਰੇ ਜਦ ਮਹਾਂਪੁਰਸ਼ਾਂ ਦਾ ਸ਼ਰਧਾ ਸੰਗ ਜੈਕਾਰਾ ਲਾਵੇ। ਸਭ ਤੋਂ ਪਹਿਲਾਂ ਭੇਖ ਰਤੰਜੋ ਚੀਰ ਕੇ ਪਰਬਤ ਦੂਰੋਂ ਆਏ। ਕੰਬਲ, ਗਿਰੀਆ, ਗਰਮ ਦੁਸਾਲੇ ਸੰਤ ਜਨਾਂ ਦੀ ਭੇਟ ਚੜ੍ਹਾਏ। ਇਹਦਾ ਸੰਨੇ ਚਰਨੀਂ ਨਿਉ ਨਿਉ ਸੰਤ ਜਨਾਂ ਤੋਂ ਹਾਰ ਪਾ ਜਾਂ ਪਾਏ। ਤਦ ਸੰਗਤਾਂ ਜੈਕਾਰੇ ਲਾ ਲਾ ਅਰਸ਼ ਫਰਸ਼ ਤੋਂ ਨਸ਼ਿਆਏ। ਸੰਤ ਜਨਾਂ ਤੇ ਕੌਮੀ ਆਗੂਆਂ ਦੀ ਗੁਰ ਦਰਬਾਰ 'ਚ ਆ ਗਈ ਵਾਰੀ। ਉਸ ਨੂੰ ਲੋਈ ਪਸ਼ਮੀਨੇ ਦੀ ਅਤੇ ਇੱਕ ਦਸਤਾਰ ਜੋ ਬਹੁਤ ਪਿਆਰੀ। ਫਿਰ ਉਸ ਨੂੰ ਇੱਕ ਹਾਰ ਸੁਨਹਿਰੀ ਸਤਿਗੁਰ ਵੱਲੋਂ ਗਿਆ ਪਹਿਨਾਇਆ। ਸੰਗਤਾਂ ਨੇ ਇਸ ਖੁਸ਼ੀ ਦੇ ਅੰਦਰ ਸਤਿਗੁਰ ਦਾ ਜੈਕਾਰਾ ਲਾਇਆ। ਫਿਰ ਸੰਤਾਂ, ਸਾਧੂਆਂ, ਮਹਾਂਪੁਰਸ਼ਾਂ ਨੇ ਸਤਿਗੁਰ ਜੀ ਤੋਂ ਲਿਆ ਸਨਮਾਨ। ਸਦਾ ਸਦੀਵੀਂ ਪਿਆਰ 'ਚ ਭਿੱਜੇ ਮੋਤੀ ਕੇਰੇ ਜਿਹਦੀ ਜ਼ਬਾਨ। ਉਸ ਨੂੰ ਪਾ ਕੇ ਹਾਰ ਸੁਨਹਿਰੀ ਸਤਿਗੁਰ ਬਖਸ਼ੇ ਆਪ ਵਰਦਾਨ। ਸੁਖੀ ਵਸੇ ਪਰਿਵਾਰ ਆਪ ਦਾ, ਖੁਸ਼ੀਆਂ ਬਖਸ਼ੇ ਗੁਰ ਭਗਵਾਨ। ਫਿਰ ਵਾਰੀ ਵਾਰੀ ਕੁਲ ਸੰਗਤਾਂ ਨੂੰ ਸਤਿਗੁਰ ਨਾਮ ਖੁਮਾਰੀ ਬਖਸ਼ੀ। ਹੋ ਨੀਂਹ ਦੀ ਇੱਟ ਮਨਾਰਾ ਬਣ ਗਏ, ਜਿਸ ਨੂੰ ਗੁਰ ਸਰਦਾਰੀ ਬਖਸ਼ੀ। ਉਸ ਦਾ ਕਰ ਸਨਮਾਨ ਸਤਿਗੁਰਾ ਇੱਕ ਦਸਤਾਰ ਤੇ ਲੋਈ ਬਖਸ਼ੀ। ਗਲ ਵਿੱਚ ਹਾਰ ਸੁਨਹਿਰੀ ਪਾ ਕੇ ਉਸ ਦਾਤ ਜੋ ਮੰਗੀ ਸੋਈ ਬਖਸ਼ੀ।
ਫਿਰ ਸਤਿਗੁਰ ਦਾ ਦਾਸ ਟਹਿਲੂਆ ਜੋ ਸਤਿਗੁਰ ਦਾ ਸੇਵਕ ਭਾਰਾ, ਜੋ ਦੁਨੀਆ ਵਿੱਚ ਏਦਾਂ ਚਮਕੇ ਜਿਉਂ ਅੰਬਰ ਤੇ ਧਰੂ ਦਾ ਤਾਰਾ। ਉਹ ਭਗਵਿਆਂ ਕੱਪੜਿਆਂ ਅੰਦਰ ਜੋਗੀ, ਉਹ ਸੇਵਾ ਕਰਦਾ ਚੁੱਪ ਚਪੀਤਾ। ਤਨ ਮਨ ਧਨ ਸਭ ਸ਼ਰਧਾ ਦੇ ਸੰਗ ਜੇ ਸਤਿਗੁਰ ਦੇ ਅਰਪਣ ਕੀਤਾ, ਉਸ ਦਾ ਕਰ ਸਨਮਾਨ ਸਤਿਗੁਰਾਂ ਸੰਗਤਾਂ ਅੰਦਰ ਮਾਣ ਵਧਾਇਆ। ਸੁੰਦਰ ਬਸਤਰ ਹਾਰ ਸੁਨਹਿਰੀ ਉਹ ਮਹਾਂਪੁਰਸ਼ਾਂ ਦੇ ਹਿੱਸੇ ਆਇਆ। ਜੋ ਲੰਗਰ ਦੀ ਸੇਵਾ ਕਰਦੇ ਸਾਂਝੀ ਵਾਲ ਜਗਤ ਦੇ ਵੀਰੇ, ਗੁਰਦਰਬਾਰ ਏਦਾਂ ਚਮਕਣ ਜਿਉਂ ਮੁੰਦਰੀ ਤੇ ਸੁੱਚੇ ਹੀਰੇ। ਕੀਤਾ ਗਿਆ ਸਨਮਾਨ ਉਹਨਾਂ ਦਾ ਦੇ ਸੁੰਦਰ ਦਸਤਾਰਾ, ਗਲੀ ਹਾਰ ਸੁਨਹਿਰੀ ਬਖਸ਼ੇ ਗੁਰ ਦਿਆ ਪਰਉਪਕਾਰਾ। ਬਣ ਸੇਵਕ ਜਿਨ੍ਹਾਂ ਸੇਵਾ ਕੀਤੀ ਸਾਧ ਸੰਗਤ ਦੀ ਗੁਰ ਸਥਾਨ, ਗੁਰ ਪਰਮੇਸ਼ਵਰ ਆਪ ਉਹਨਾਂ ਨੂੰ ਹੱਥੀਂ ਬਖਸ਼ਿਆ ਖੁਦ ਸਨਮਾਨ। ਸਭ ਦੇ ਲਿਖੀਏ ਨਾਮ ਜੇ ਸਤਿਗੁਰੂ, ਕਿਸ ਕਿਸ ਦਾ ਕੀਤਾ ਸਨਮਾਨ, ਤਾਂ ਫਿਰ ਭਰ ਜਾਊ ਨਾਵਾਂ ਦੇ ਸੰਗ ਸਾਰਾ ਕੌਮੀ ਗ੍ਰੰਥ ਮਹਾਨ। ਅਸਾਂ ਤਾਂ ਕੌਮੀ ਗ੍ਰੰਥ 'ਚ ਲਿਖਣਾ ਕੌਮ ਦਾ ਪੂਰਨ ਕੌਮੀ ਗਿਆਨ। ਕਿਵੇਂ ਆਇਆ ਜੱਗ ਜੁਗ ਕੌਮ ਦਾ ਸਹਿ ਸਹਿ ਖੂਨੀ ਲੱਖ ਤੂਫਾਨ। ਸਭ ਦਾ ਕਰ ਸਨਮਾਨ ਸਤਿਗੁਰਾ, ਫਿਰ ਕੀਤਾ ਇੰਜ ਸਤਿਗੁਰ ਅਰਸਾਦ। ਪ੍ਰਗਟ ਨਾਥ ਪਿਆਰਾ ਹੁਣ ਤੂੰ ਲਿਆ ਸੇਵਕ ਤੇ ਵੰਡ ਪ੍ਰਸਾਦ। ਫਿਰ ਲੱਡੂ ਮੋਤੀ ਚੂਰ ਦੇ ਚੋ ਸ਼ੁੱਧ ਘਿਓ ਸੰਗ ਹੋਏ ਤਿਆਰ। ਬੁੱਕ ਭਰ ਭਰ ਸੀ ਵੰਡੇ ਸੇਵਕਾ, ਅਖੁੱਟ ਗੁਰੂ ਦੇ ਭਰੇ ਭੰਡਾਰ। ਭੰਗੜੇ ਵਾਲੀਆਂ ਟੀਮਾਂ ਉਧਰ ਗੱਭਰੂ ਆਪਾ ਰਹੇ ਸ਼ਿੰਗਾਰ। ਢੋਲੀ ਦੇ ਨੇ ਜਦ ਢੋਲ ਵਜਾਇਆ, ਨੈਣਾਂ ਵਿੱਚ ਆ ਗਿਆ ਖੁਮਾਰ। ਭੰਗੜੇ ਦੇ ਮੈਦਾਨ 'ਚ ਜਿਨ੍ਹਾਂ ਮੱਲਾਂ ਮਾਰੀਆਂ ਵੇ ਸੰਸਾਰ, ਉਹ ਨਿਰਤਕਾਰੀਆਂ ਕਰਦੇ ਕਰਦੇ ਪਹੁੰਚ ਗਏ ਗੁਰ ਦੇ ਦਰਬਾਰ। ਗੁਰ ਚਰਨਾਂ ਵਿੱਚ ਸੀਸ ਝੁਕਾ ਕੇ ਸ਼ਰਧਾ ਪਿਆਰ ਅਦੀਕਤ ਨਾਲ ਉਹਨਾਂ ਬੋਲੀਆਂ ਪਾਈਆਂ ਗੁਰ ਸ਼ੋਭਾ ਦੀਆਂ, ਜਿਨ੍ਹਾਂ 'ਚ ਗੁਰਾਂ ਦਾ ਜਾਹੋ ਜਲਾਲ। ਸੁਣ ਸੁਣ ਜਿਨ੍ਹਾਂ ਨੂੰ ਸਾਧ ਸੰਗਤ ਤੇ ਤਨ ਮਨ ਦਿਲ ਪਏ ਹੁਣ ਨਿਹਾਲ। ਸੰਗਤਾਂ ਲਾ ਜੈਕਾਰਾ ਕੀਤਾ ਸਤਿਗੁਰ ਜੀ ਦਾ ਇਸਤਕਬਾਲ। ਪੰਗਤਾਂ ਲਾ ਲਾ ਸੰਗਤਾਂ ਬੈਠੀਆਂ ਗੁਰਦਰਬਾਰ ਖਿੜੀ ਗੁਲਜ਼ਾਰ। ਸੂਰਜ ਮੁਖੀਏ ਫੁੱਲ ਜਿਸ ਤਰ੍ਹਾਂ ਚਮਕਣ ਪੈ ਖੇਤਾਂ ਵਿਚਕਾਰ। ਸੰਗਤਾਂ ਵਿੱਚ ਸਟੀਲ ਦੇ ਬਰਤਨ ਭੋਜਨ ਦੇ ਸੰਗ ਭਰ ਗਏ ਜਾ।
ਸਰਧਾ ਦੇ ਸੰਗ ਸੰਗਤਾਂ ਛਕਦੀਆਂ ਲੈ ਲੈ ਸਤਿਗੁਰ ਦਾ ਨਾਂ। ਸੇਵਕ ਭਰ ਭਰ ਲਿਆਉਣ ਪਰਾਤਾਂ, ਖੁਸ਼ੀਆਂ ਦੇ ਖੰਭ ਪੈਰੀਂ ਲੱਗੇ। ਸੇਵਾ ਕਰਦੇ ਸਾਧ ਸੰਗਤੀ ਇੱਕ ਦੂਜੇ ਤੋਂ ਹੋ ਹੋ ਅੱਗੇ। ਭੋਜਨ ਸੰਗ ਸੰਤ ਰਹਿ ਕੇਲੇ ਵੰਡਦੇ ਸੇਵਕ ਖੁੱਲ੍ਹੇ ਹੱਥ। ਸਤਿਗੁਰ ਦੇ ਅਖੁੱਟ ਭੰਡਾਰੇ, ਗੁਰ ਮੇਰਾ ਸਤਿਗੁਰ ਸਮਰੱਥ। ਏਤਾ ਦਿਨ ਦਸਤਾਰ ਦੇ ਕਰਕੇ ਗੁਰ ਪਰਮੇਸ਼ਵਰ ਉੱਤਮ ਜੱਗ। ਰੱਖੀ ਸਤਿਗੁਰ ਇਸ ਸੇਵਕ ਸਿਰ ਰਾਜ ਜੋਗ ਬਖਸ਼ਿਸ਼ ਦੀ ਪੱਗ। ਰਾਤੀ ਆਤਿਸ਼ ਬਾਜ਼ੀਆਂ ਚਲੀਆਂ ਰੰਗ ਬਰੰਗੀਆਂ ਹਰੀਆਂ ਲਾਲ। ਤੀਰਥ ਗਿਆ ਸ਼ਿੰਗਾਰਿਆ ਸਾਰਾ ਘਿਓ ਦੇ ਦੀਵਿਆਂ ਨਾਲ। ਬੁਰਜਾਂ ਪਿੱਛੇ ਬੁਰਜ ਇਸ ਤਰ੍ਹਾਂ ਕਰਨ ਤੀਰਥੋਂ ਪਏ ਪਰਵਾਜ। ਜਿਉਂ ਭਾਰਤ ਦੇ ਕੇਂਦਰੀ ਅੱਡਿਓ ਬਿੰਦ ਬਿੰਦ ਹਰਸ਼ੀ ਚੜ੍ਹਨ ਜਹਾਜ਼। 1900 ਤੇ ਸੰਨ 82, 28 ਮਾਘ ਅਤੇ ਦਿਨ ਬੁੱਧਵਾਰ, ਜਦ ਪੂਰਨ ਨੂੰ ਬਖਸ਼ਿਸ਼ ਕੀਤੀ ਸਤਿਗੁਰੂ ਆਪਣੀ ਜੋਤ ਅਪਾਰ। ਜੱਗ ਸੰਪੂਰਨ ਹੋ ਗਿਆ, ਮਿਹਰ ਕੀਤੀ ਸਤਿਗੁਰ ਭਗਵਾਨ। ਸੰਗਤਾਂ ਤੁਰੀਆਂ ਘਰਾਂ ਨੂੰ ਸਤਿਗੁਰ ਜੀ ਤੋਂ ਲੈ ਵਰਦਾਨ।